ਅੱਜ ਹੈ ਜੀ ਵਿਸਾਖੀ ਦਾ ਦਿਹਾੜਾ। ਸਾਰੀ ਹੀ ਸੰਗਤ ਨੂੰ, ਸਾਰੇ ਹੀ ਸੱਜਣਾਂ ਨੂੰ ਵਿਸਾਖੀ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਆਪਾਂ ਪਹੁੰਚ ਗਏ ਹਾਂ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਜਿਹੜਾ ਕਿ ਸਾਡੇ ਪੰਜਾਂ ਤਖਤਾਂ ਦੇ ਵਿੱਚੋਂ ਇੱਕ ਤਖਤ ਹੈ, ਤਖ਼ਤ ਸ੍ਰੀ ਦਮਦਮਾ ਸਾਹਿਬ। ਕਰਾਂਗੇ ਮੇਲੇ ਦੇ ਦਰਸ਼ਨ, ਤਖਤ ਸਾਹਿਬ ਦੇ ਦਰਸ਼ਨ ਅਤੇ ਬਾਬਾ ਡੱਲ ਸਿੰਘ ਜੀ ਦੇ ਘਰ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਦਸ ਨਿਸ਼ਾਨੀਆਂ ਪਈਆਂ ਨੇ। ਬਹੁਤ ਹੀ ਵੱਡਾ ਇਕੱਠ ਹੈ ਸ੍ਰੀ ਅਕਾਲ ਤਖਤ ਸਾਹਿਬ 'ਤੇ। ਮੱਥਾ ਟੇਕਣ ਵਾਲਿਆਂ ਦੀ ਬਹੁਤ ਜ਼ਿਆਦਾ ਵੱਡੀ ਲਾਈਨ ਹੈ। ਘੱਟੋ ਘੱਟ ਦੋ ਤਿੰਨ ਘੰਟੇ ਤਾਂ ਮੱਥਾ ਟੇਕਣ 'ਤੇ ਲੱਗ ਹੀ ਜਾਣਗੇ। ਦਰਬਾਰ ਸਾਹਿਬ ਦੇ ਵਿੱਚ ਵੀਡੀਓ ਬਣਾਉਣ ਦੀ ਮਨਾਹੀ ਹੈ। ਇੰਨੇ ਇਕੱਠ ਦੇ ਵਿੱਚ ਉੱਥੇ ਵੀਡੀਓ ਬਣ ਵੀ ਨਹੀਂ ਸਕਦੀ। ਬਾਬਾ ਡੱਲ ਸਿੰਘ ਜੀ ਦੇ ਘਰ ਵੀ ਜਾਵਾਂਗੇ, ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀਆਂ ਨਿਸ਼ਾਨੀਆਂ ਪਈਆਂ ਨੇ, ਉਹਨਾਂ ਦੇ ਵੀ ਦਰਸ਼ਨ ਕਰਾਂਗੇ। ਬਹੁਤ ਡੂੰਘਾ ਪਾਣੀ ਹੈਗਾ ਵਿੱਚ।
ਗੁਰੂ ਗ੍ਰੰਥ।
ਪੈਸਿਆਂ ਦਾ ਢੇਰ ਲਾਇਆ ਪਿਆ ਲੋਕਾਂ ਨੇ ਚੜਾ ਚੜਾ ਕੇ ਖੂਹ ਦੇ ਉੱਤੇ।
ਔਰ
ਉੱਧਰ ਬੈਠੇ ਲੋਕ ਉੱਚੀ ਪੈਸੇ ਸਿੱਟੀ ਜਾਂਦੇ ਨੇ ਲੋਕ।
ਵੇਦ ਗ੍ਰੰਥੀ ਗਿਆਨੀ ਗੁਰਜੰਟ ਸਿੰਘ ਜੀ, ਇਹਨਾਂ ਵੱਲੋਂ ਵੀ ਜੀਓ ਆਇਆਂ ਧੰਨਵਾਦ। ਇੰਚਾਰਜ ਜੋ ਕਿ ਗੁਰੂ ਕੀ ਸ਼ਾਂਤੀ ਸੰਤਾਂ ਆਪ ਜੀ ਸ਼ਰਧਾਵਾਨ ਸੰਗਤਾਂ ਸ੍ਰੀ ਸਾਹਿਬ ਸ੍ਰੀ ਹੈ। ਇੱਕ ਮੈਂ ਬੇਨਤੀ ਕਰਾਂ ਕਿ
।
ਇਹ ਹੈਗਾ ਜੀ ਬਾਬਾ ਡੱਲ ਸਿੰਘ ਜੀ ਦਾ ਘਰ, ਜਿੱਥੇ ਉਹਨਾਂ ਦੀ ਅੱਜ ਵੀ ਗਿਆਰ੍ਹਵੀਂ ਪੀੜ੍ਹੀ ਨੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਉਹ ਦਸ ਨਿਸ਼ਾਨੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ। ਜਿਹੜੀ ਵੀ ਸੰਗਤ ਆਉਂਦੀ ਹੈ ਮੇਲੇ ਤੋਂ ਬਿਨਾਂ ਵੀ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਇੱਥੇ ਕੋਈ ਵੀ ਸੰਗਤ ਆ ਕੇ ਦਰਸ਼ਨ ਕਰ ਸਕਦੀ ਹੈ ਉਹਨਾਂ ਨਿਸ਼ਾਨੀਆਂ ਦੇ। ਇਹ ਗੁਰੂ ਘਰ ਨਹੀਂ ਹੈਗਾ, ਉਹਨਾਂ ਦੀ ਜੱਦੀ ਪ੍ਰਾਪਰਟੀ ਹੈ, ਪ੍ਰਾਈਵੇਟ ਪ੍ਰਾਪਰਟੀ ਹੈ। ਨਾ ਇੱਥੇ ਪੈਸਾ ਚੜ੍ਹਦਾ ਹੈ, ਨਾ ਕੁਛ ਇੱਥੇ ਲੈਤਾ ਜਾਂਦਾ ਹੈ। ਆਪਾਂ ਵੀ ਭਾਗਾਂ ਵਾਲੇ ਹਾਂ ਜਿਹੜਾ ਉਹਨਾਂ ਨਿਸ਼ਾਨੀਆਂ ਦੇ ਅੱਜ ਦਰਸ਼ਨ ਕਰਾਂਗੇ, ਨਾਲੇ ਸੋਨੂੰ ਕਰਵਾਵਾਂਗੇ, ਜਿਹਦੇ ਵਿੱਚ ਇੱਕ ਸਵਾ ਬਾਈ ਸਵਾ ਇੰਚ ਦਾ ਗੁਰੂ ਗ੍ਰੰਥ ਸਾਹਿਬ ਹੈ ਜਿਹੜਾ ਸੰਪੂਰਨ ਹੈ।
ਕਦੇ ਵੀ ਦਮਦਮਾ ਸਾਹਿਬ ਵੱਲ ਗੇੜਾ ਵੱਜੇ ਜਾਂ ਸਪੈਸ਼ਲ ਟਾਈਮ ਕੱਢ ਕੇ ਇਹਨਾਂ ਨਿਸ਼ਾਨੀਆਂ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ। ਆਪ ਵੀ ਕਰਿਓ, ਆਪਣੇ ਬੱਚਿਆਂ ਨੂੰ ਵੀ ਕਰਵਾਇਓ, ਇਹ ਸਾਡੀ ਵਿਰਾਸਤ ਹੈ।
ਗੁਰੂ ਸਾਹਿਬ ਦੇ ਬਸਤਰ ਨੇ, ਗੁਰੂ ਸਾਹਿਬ ਦੇ ਸ਼ਸਤਰ ਨੇ, ਗੁਰੂ ਸਾਹਿਬ ਦੀ ਦਸਤਾਰ ਹੈ।
ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਮਰ ਕੱਸਾ ਸਾਹਿਬ ਦੇ ਨੇ ਜੀ। ਤੇ ਗੁਰੂ ਸਾਹਿਬ ਦੀ ਵੱਡੀ ਦਸਤਾਰ ਹੈ ਜੀ, ਦਸਵੇਂ ਪਾਤਸ਼ਾਹ ਜੀ ਦੀ ਪੱਗ ਹੈ ਜੀ। ਇਹ ਗੁਰੂ ਸਾਹਿਬ ਦੀ ਛੋਟੀ ਦਸਤਾਰ ਹੈ ਜੀ, ਕੇਸਕੀ। ਇਹ ਕੇਸਕੀ ਹੈ ਜੀ ਦਸਵੇਂ ਪਾਤਸ਼ਾਹ ਜੀ ਦੀ। ਇਹ ਗੁਰੂ ਸਾਹਿਬ ਦਾ ਵੱਡਾ ਚੋਲਾ ਜੀ, ਇਹਨਾਂ ਉੱਪਰ ਖੂਨ ਔਰ ਪਸੀਨੇ ਦੇ ਨਿਸ਼ਾਨ ਦਿਖਾਈ ਦਿੰਦੇ ਆ। ਇਹ ਪਾਤਸ਼ਾਹ ਦੇ ਮੁਕਤਸਰ ਦੀ ਜੰਗ ਵਿੱਚ ਪਹਿਨੇ ਹੋਏ ਸੀ ਜੀ। ਇਹ ਗੁਰੂ ਸਾਹਿਬ ਦਾ ਛੋਟਾ ਚੋਲਾ ਅੰਦਰਖਾ ਜੀ, ਜਿਨ੍ਹਾਂ ਨੂੰ ਪਾਤਸ਼ਾਹ ਬਨਾਇਨ ਦੇ ਤੌਰ ਤੇ ਵਰਤਦੇ ਸੀ। ਇਹਨਾਂ ਉੱਪਰ ਵੀ ਉਹਨਾਂ ਦੇ ਪਸੀਨੇ ਦੇ ਨਿਸ਼ਾਨ ਨੇ ਜੀ। ਇਹ ਗੁਰੂ ਸਾਹਿਬ ਦਾ ਰੇਪ ਪਜਾਮਾ ਜੀ, ਇਹਨਾਂ ਉੱਪਰ ਵੀ ਖੂਨ ਦੇ ਨਿਸ਼ਾਨ ਨਜ਼ਰ ਆਉਂਦੇ ਆ। ਮੁਕਤਸਰ ਦੀ ਜੰਗ ਦੌਰਾਨ ਜਿਸ ਟਾਈਮ ਭਾਈ ਮਹਾਂ ਸਿੰਘ ਦਾ ਵਿਦਾਵਾ ਪਾੜਿਆ, ਉਸ ਵਕਤ ਪਾਤਸ਼ਾਹ ਦੇ ਪਹਿਨੇ ਹੋਏ ਸੀ ਜੀ।
ਇਹ ਮਾਤਾ ਜੀ ਸਾਹਿਬ ਕੌਰ ਦਾ ਰੇਬ ਪਜਾਮਾ, ਮਾਤਾ ਜੀ ਦਾ ਰੇਬ ਪਜਾਮਾ ਜੀ। ਇਹ ਬਾਜ ਦੀ ਡੋਰ ਹੈ ਜੀ, ਦਸਵੇਂ ਪਾਤਸ਼ਾਹ ਜੀ ਦੇ ਬਾਜ ਦੀ ਡੋਰ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜਪਜੀ ਸਾਹਿਬ ਤੋਂ ਲੈ ਕੇ ਰਾਗਮਾਲਾ ਤੱਕ ਸਾਰੀ ਬਾਣੀ ਇਹਨਾਂ ਦੇ ਵਿੱਚ ਅੰਕਿਤ ਹੈ। ਇਹਨਾਂ ਦੇ ਵੀ ਚੌਦਾਂ ਸੌ ਤੀਹ ਅੰਗ ਨੇ ਜੀ। ਇਹ ਹੁਕਮਨਾਮਾ ਸਾਹਿਬ ਜਿਨ੍ਹਾਂ ਦੇ ਆਧਾਰ ਤੇ ਤਲਵੰਡੀ ਸਾਬੋ ਨੂੰ ਤਖਤ ਮੰਨਿਆ ਗਿਆ। ਉੱਪਰ ਮੋਹਰ ਦਾ ਨਿਸ਼ਾਨ ਨਜ਼ਰ ਆਉਂਦਾ ਹੈ, ਨੀਚੇ ਮੋਹਰ ਦਾ ਨਿਸ਼ਾਨ ਨਜ਼ਰ ਆਉਂਦਾ ਹੈ। ਮੋਹਰ ਦੇ ਦਰਸ਼ਨ ਤੁਸੀਂ ਤਖਤ ਸਾਹਿਬ ਕਰ ਸਕਦੇ ਹੋ, ਉੱਥੇ ਸੁਸ਼ੋਭਿਤ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੀ ਉਹ ਵਾਹ, ਕਿਆ ਚੀਜ਼ ਹੈ ਯਾਰ।
ਇਹ ਆਪ ਕਰੀ ਜਾਂਦੇ ਨੇ ਬੁੜੀਆਂ ਲੋਟ। ਉਹ ਹੱਥ ਨੂੰ ਐਵੇਂ ਦੱਸ ਕਿਹੜੇ ਕਿਹੜੇ ਨਾ ਹੁੰਦੇ ਉਹ ਦਸ ਦਸ ਰੁਪਏ ਓਏ। ਇਹਦਾ ਪਾਣੀ ਕੀ ਖਰਾਬ ਹੋਈ, ਪਾਣੀ ਕੀ ਖਰਾਬ ਹੋਈ ਜਾਂਦੇ ਨੇ। ਹਾਂ, ਅੱਜ ਨਹੀਂ ਸੇਵਾ।
ਇਹ ਬਾਬੇ ਡੱਲੇ ਦਾ ਖੂਹ ਆ ਗਿਆ, ਛੋਟੀ ਇੱਟ ਦਾ ਪਾਣੀ ਹੈਗਾ ਵਿੱਚ। ਛੋਟੀ ਛੋਟੀ ਇੱਟ ਦਾ ਖੂਹ ਬਣਿਆ ਹੋਇਆ ਹੈ। ਇਹ ਹੈਗਾ ਜੀ ਗੁਰਦੁਆਰਾ ਲਿਖਣਸਰ ਸਾਹਿਬ ਪਾਤਸ਼ਾਹੀ ਦਸਵੀਂ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਨੀ ਸਿੰਘ ਜੀ ਤੋਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਨੂੰ ਪਾ ਕੇ ਸੰਪੂਰਨ ਕਰਵਾਇਆ ਸੀ। ਜਿਹੜੀ ਕਲਮ ਕਹਿੰਦੇ ਘਸ ਜਾਂਦੀ ਸੀ, ਉਹਨੂੰ ਦੁਬਾਰੇ ਨਹੀਂ ਘੜਾਇਆ ਜਾਂਦਾ ਸੀ, ਉਸ ਕਲਮ ਨੂੰ ਅਦਬ ਦੇ ਨਾਲ ਐਂ ਰੱਖ ਲਿਆ ਜਾਂਦਾ ਸੀ, ਨਵੀਂ ਲਾਈ ਜਾਂਦੀ ਸੀ। ਜਿਹੜੀ ਸਿਆਹੀ ਬਚ ਜਾਂਦੀ ਸੀ, ਉਹ ਸ਼ਾਮ ਨੂੰ ਇਸ ਸਰੋਵਰ ਦੇ ਵਿੱਚ ਪਾਈ ਜਾਂਦੀ ਸੀ, ਅਗਲੇ ਦਿਨ ਸਿਆਹੀ ਨਵੀਂ ਤਿਆਰ ਕੀਤੀ ਜਾਂਦੀ ਸੀ। ਹੁਣ ਇੱਥੇ ਜਿਹੜਾ ਵੀ ਕੋਈ ਆਉਂਦਾ ਹੈ, ਉਹ ਬਜ਼ੁਰਗ ਵੀ ਮੈਂ ਦੇਖੇ ਨੇ ਇੱਥੇ ਸਾਰੇ ਪੈਂਤੀ ਦੀ ਪੈਂਤੀ ਲਿਖ ਕੇ ਜਾਂਦੇ ਨੇ, ਊੜੇ ਆੜੇ ਤੋਂ ਲਾ ਕੇ ਰਾੜੇ ਤੱਕ।
ਇਹ ਗੁਰੂ ਘਰ ਦੇ ਲੰਗਰ ਹਾਲ ਦਾ ਬਾਹਰਲਾ ਪਾਸਾ ਆ ਗਿਆ ਬਰਾਂਡੇ, ਜਿੱਥੇ ਚਾਹ ਦਾ ਲੰਗਰ ਚੱਲ ਰਿਹਾ, ਚਾਹ ਦੇ ਨਾਲ ਚੱਲ ਰਹੇ ਨੇ ਪਕੌੜੇ, ਨਾਲ ਚੱਲ ਰਿਹਾ ਬਦਾਣਾ। ਸੰਗਤ ਆਈ ਜਾਂਦੀ ਹੈ, ਛਕ ਕੇ ਸੰਗਤ ਜਾਈ ਜਾਂਦੀ ਹੈ, ਸੇਵਾਦਾਰ ਸੇਵਾ ਕਰੀ ਜਾਂਦੇ ਨੇ। ਲੰਗਰ ਹਾਲ ਦੇ ਵਿੱਚ ਪ੍ਰਸ਼ਾਦੇ ਦਾ ਲੰਗਰ ਚੱਲ ਰਿਹਾ। ਇਹ ਲੰਗਰ ਹਾਲ ਹੈ ਗੁਰੂ ਘਰ ਦਾ। ਬਾਹਰਲੇ ਪਾਸੇ ਚਾਹ ਚੱਲਦੀ ਹੈ, ਇੱਥੇ ਚੱਲਦਾ ਪ੍ਰਸ਼ਾਦਾ।
ਇਹ ਸੰਗਤ ਕਰ ਰਹੀ ਹੈ ਭਾਂਡਿਆਂ ਦੀ ਸੇਵਾ, ਜੂਠੇ ਭਾਂਡੇ ਮਾਂਜਣ ਦੀ ਸੇਵਾ। ਗਾਹਾਂ ਦੀ ਗਾਹਾਂ ਇੱਕ ਦੂਜੇ ਤੋਂ ਫੜੀ ਜਾਂਦੇ ਨੇ, ਗਾਹਾਂ ਫੜਾਈ ਜਾਂਦੇ ਨੇ। ਇੱਧਰ ਜੂਠੇ ਬਰਤਨ ਸਾਫ਼ ਕਰਕੇ ਗਾਹਾਂ ਭੇਜੀ ਜਾਂਦੇ ਨੇ। ਇੱਥੇ ਫਿਰ ਸਰਫ ਨਾਲ ਚੰਗੀ ਤਰ੍ਹਾਂ ਸਾਫ਼ ਹੋ ਕੇ ਬਰਤਨ ਅੰਦਰ ਜਾਈ ਜਾਂਦੇ ਨੇ। ਇਹ ਸੇਵਾ ਬਹੁਤ ਵੱਡੀ ਹੈ। ਜਿਹੜਾ ਵੀ ਕੋਈ ਸੱਜਣ ਇਹ ਸੇਵਾ ਕਰਦਾ ਹੈ, ਉਹਦੇ ਵਾਸਤੇ ਇਹ ਸੇਵਾ ਬਹੁਤ ਵੱਡੀ ਹੈ। ਇੱਕ ਜੋੜਾ ਘਰ ਦੀ, ਇੱਕ ਇਹ ਸੇਵਾ। ਇੱਧਰ ਵੀ ਭੱਠੀਆਂ ਚੜ੍ਹ ਰਹੀਆਂ ਨੇ ਸੰਗਤ ਵਾਸਤੇ, ਜਲੇਬੀਆਂ ਤਿਆਰ ਹੋ ਰਹੀਆਂ ਨੇ। ਜਲੇਬੀਆਂ ਦਾ ਵੀ ਲੰਗਰ ਵਰਤੀ ਜਾਂਦਾ, ਪਕੌੜਿਆਂ ਦਾ ਵੀ ਲੰਗਰ ਵਰਤੀ ਜਾਂਦਾ। ਆਹ ਚੱਲ ਰਿਹਾ ਕੰਮ ਗਰਮਾ ਗਰਮ ਜਲੇਬੀਆਂ ਦਾ ਜ਼ੋਰਾਂ 'ਤੇ। ਜਲੇਬੀਆਂ ਦਾ ਕੰਮ ਜ਼ੋਰਾਂ 'ਤੇ ਚੱਲ ਰਿਹਾ, ਚੱਲ ਰਹੀ ਹੈ। ਇੱਧਰ ਮਦਾਨੀ ਮਦਾਨੀ ਘੋਲੀ ਜਾ ਰਹੀ ਹੈ। ਉਹ ਦੂਰ ਤੱਕ ਲੱਗੀਆਂ ਹੋਈਆਂ ਨੇ ਭੱਠੀਆਂ। ਇਕੱਠ ਦੇ ਹਿਸਾਬ ਨਾਲ ਇਸ ਤਰ੍ਹਾਂ ਹੀ ਕੰਮ ਚੱਲਦਾ। ਬਹੁਤ ਜ਼ੋਰਾਂ 'ਤੇ ਕੰਮ ਚੱਲ ਰਿਹਾ। ਇੱਧਰ ਆਲੂ ਕੱਟੇ ਜਾ ਰਹੇ ਨੇ ਪਕੌੜਿਆਂ ਵਾਸਤੇ। ਧੜਾ ਧੜ ਕੰਮ ਚੱਲ ਰਿਹਾ। ਇੰਨੇ ਜ਼ੋਰ ਨਾਲ ਕੰਮ ਕਰਕੇ ਇੰਨੀ ਸੰਗਤ ਦਾ ਸਹਿਯੋਗ ਹੁੰਦਾ, ਫੇਰ ਹੀ ਕਿਤੇ ਜਾ ਕੇ ਲੰਗਰ ਪੂਰੇ ਹੁੰਦੇ ਨੇ, ਜਿਸ ਹਿਸਾਬ ਦਾ ਇਕੱਠ ਹੁੰਦਾ ਵਿਸਾਖੀ ਦੇ ਉੱਤੇ। ਆਹ ਪਕੌੜੇ ਨਿਕਲ ਰਹੇ ਨੇ। ਹੁਣ ਆਪਾਂ ਦੇਖ ਹੀ ਸਕਦੇ ਹਾਂ ਵੀ ਕਿੰਨੀਆਂ ਭੱਠੀਆਂ ਲੱਗੀਆਂ ਹੋਈਆਂ ਨੇ, ਕਿੰਨਾ ਸੰਗਤ ਵਾਸਤੇ ਲੰਗਰ ਤਿਆਰ ਹੋ ਰਿਹਾ। ਇਹ ਹੈ ਸਾਡੇ ਪੰਜਾਬੀਆਂ ਦੀ ਸ਼ਰਧਾ। ਚਲੋ ਚੱਲੀਏ। ਗੁਰੂ ਸਾਹਿਬ ਦੇ ਅਸਥਾਨਾਂ ਦੇ ਦਰਸ਼ਨ ਕਰਕੇ ਹੁਣ ਬਾਹਰ ਮੇਲੇ ਦੇ ਵਿੱਚ ਆ ਗਏ। ਇਹ ਹੈ ਵਿਸਾਖੀ ਦਾ ਮੇਲਾ, ਜਿਹਨੂੰ ਆਪਾਂ ਮੇਲਾ ਕਹਿੰਦੇ ਹਾਂ। ਝੂਲੇ ਵਗੈਰਾ ਲੱਗੇ ਹੁੰਦੇ ਨੇ, ਖਾਣ ਪੀਣ ਦੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਨੇ। ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਕਮੈਂਟ ਦੇ ਵਿੱਚ ਫੀਡਬੈਕ ਦਿਆ ਕਰੋ ਵੀਡੀਓ ਦਾ। ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਆਪਣੇ ਅੱਗੇ ਯਾਰਾਂ ਦੋਸਤਾਂ ਨੂੰ ਸ਼ੇਅਰ ਕਰ ਦਿਆ ਕਰੋ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ।